ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਕਿਹੜਾ ਹੈ ਡੇਰਾ ਅਤੇ ਕਿਹੜਾ ਹੈ ਸਾਧੂ, ਤੈਨੂੰ ਹੰਸਾਂ ਦਾ ਪੰਚ ਬਣਾਇਆ ਜਿਸ ਨੇ। ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਇਸ ਡਾਲ ਉੱਤੇ ਕਦੇ ਉਸ ਡਾਲ ਉੱਤੇ ਤੂੰ, ਭਟਕਦਾ ਰਹਿੰਦਾ ਸੀਗਾ ਹਰ ਇੱਕ ਰੁੱਤੇ ਤੂੰ। ਇਸ ਡਾਲ ਉੱਤੇ ਕਦੇ ਉਸ ਡਾਲ ਉੱਤੇ ਤੂੰ, ਭਟਕਦਾ ਰਹਿੰਦਾ ਸੀਗਾ ਹਰ ਇੱਕ ਰੁੱਤੇ ਤੂੰ। ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਰਾਮ ਦਾ ਨਾਮ ਸਿਖਾਇਆ ਕਿਸ ਨੇ? ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਰਾਮ ਦਾ ਨਾਮ ਸਿਖਾਇਆ ਕਿਸ ਨੇ? ਕਿਹੜਾ ਹੈ ਡੇਰਾ ਅਤੇ ਕਿਹੜਾ ਹੈ ਸਾਧੂ, ਤੈਨੂੰ ਨਾਮ ਦਾ ਪਾਠ ਪੜ੍ਹਾਇਆ ਜਿਸ ਨੇ। ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਕਿਸੇ ਨੂੰ ਸਤਾਵੇਂ ਨਹੀਂ, ਐਵੇਂ ਰੌਲਾ ਪਾਵੇਂ ਤੂੰ, ਬਿਨਾਂ ਮਕਸਦ ਹੁਣ ਉਡਾਰੀਆਂ ਨਾ ਲਾਵੇਂ ਤੂੰ। ਕਿਸੇ ਨੂੰ ਸਤਾਵੇਂ ਨਹੀਂ, ਐਵੇਂ ਰੌਲਾ ਪਾਵੇਂ ਤੂੰ, ਬਿਨਾਂ ਮਕਸਦ ਹੁਣ ਉਡਾਰੀਆਂ ਨਾ ਲਾਵੇਂ ਤੂੰ। ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੇਰੇ ਨਾਮ ਦਾ ਤਵੀਤ ਗਲ ਪਾਇਆ ਕਿਸ ਨੇ? ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੇਰੇ ਨਾਮ ਦਾ ਤਵੀਤ ਗਲ ਪਾਇਆ ਕਿਸ ਨੇ? ਕਿਹੜਾ ਹੈ ਡੇਰਾ ਅਤੇ ਕਿਹੜਾ ਹੈ ਸਾਧੂ, ਤੈਨੂੰ ਸੇਵਾ ਦਾ ਲੰਗਰ ਚਖਾਇਆ ਜਿਸ ਨੇ।
ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਹਰ ਗੁਰੂ ਘਰ ਹੁਣ ਗੱਲਾਂ ਹੋਣ ਤੇਰੀਆਂ, ਕੀਤੀਆਂ ਨੇ ਕਿਵੇਂ ਦੱਸ ਤੂੰ ਇਹ ਹੇਰਾ ਫੇਰੀਆਂ। ਹਰ ਗੁਰੂ ਘਰ ਹੁਣ ਗੱਲਾਂ ਹੋਣ ਤੇਰੀਆਂ, ਕੀਤੀਆਂ ਨੇ ਕਿਵੇਂ ਦੱਸ ਤੂੰ ਇਹ ਹੇਰਾ ਫੇਰੀਆਂ। ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਮਿੱਟੀ ਤੋਂ ਸੋਹਣਾ ਬਣਾਇਆ ਕਿਸ ਨੇ? ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਮਿੱਟੀ ਤੋਂ ਸੋਹਣਾ ਬਣਾਇਆ ਕਿਸ ਨੇ? ਕਿਹੜਾ ਹੈ ਡੇਰਾ ਅਤੇ ਕਿਹੜਾ ਹੈ ਸਾਧੂ, ਤੈਨੂੰ ਆਪਣਾ ਰੰਗ ਚੜ੍ਹਾਇਆ ਜਿਸ ਨੇ? ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਕਿਹੜਾ ਹੈ ਡੇਰਾ ਅਤੇ ਕਿਹੜਾ ਹੈ ਸਾਧੂ, ਤੈਨੂੰ ਹੰਸਾਂ ਦਾ ਪੰਚ ਬਣਾਇਆ ਜਿਸ ਨੇ? ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਕਾਂਵਾਂ ਵੇ ਕਾਂਵਾਂ ਸੁਣ ਕਾਲਿਆ ਕਾਂਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਕਾਂ ਤੋਂ ਹੰਸ ਬਣਾਇਆ ਕਿਸ ਨੇ?